ਜੰਗ ਲੋਹੜੇ ਦਾ ਹੋਇਆ, ਦੋਵਾਂ ਧਿਰਾਂ ਦੇ ਬਹਾਦਰ ਵੱਧ ਵੱਧ ਕੇ ਲੜੇ, ਪਰ ਗਦਾਰੀ ਦਾ ਬੀਜ ਬੀਜਿਆ ਜਾ ਚੁੱਕਾ ਸੀ। ਅੱਗੇ ਪਤਾ ਹੀ ਸੀ ਸਾਨੂੰ ਕੀ ਹੋਣਾ। ਪਰ ਸਿੱਖਾਂ ਨੇ ਉਹ ਕਰਕੇ ਵਿਖਾਈ, ਉਹ ਕਰਕੇ ਵਿਖਾਈ ਜਿਹੜੀ ਅੰਗਰੇਜ਼ਾਂ ਨਾਲ ਅੱਜ ਤੱਕ ਨਹੀਂ ਸੀ ਹੋਈ। ਸਭਰਾਵਾਂ ਤੋਂ ਪਹਿਲਾਂ ਦੋ ਜੰਗਾਂ ਹੋਈਆਂ, ਫੇਰੂ ਤੇ ਮੁੱਦਕੀ ਦੀਆਂ। ਅੰਗਰੇਜ਼ ਇਤਿਹਾਸਕਾਰਾਂ ਨੂੰ ਪੜ੍ਹ ਲਓ, ਕਹਿੰਦੇ ਸਾਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਪਤਾ ਲੱਗਾ ਵੀ ਲੜਾਈ ਹੁੰਦੀ ਕੀ ਆ। ਅਸੀਂ ਤੇ ਲੜੇ ਹਾਂ ਯੂਪੀ ਬਿਹਾਰ ਵਾਲਿਆਂ ਨਾਲ, ਚੌਲ ਖਾਣ ਵਾਲਿਆਂ ਨਾਲ, ਪਰ ਇੱਥੇ ਝਟਕੇ ਕਰਨ ਵਾਲਿਆਂ ਨਾਲ ਤੇ ਦੇਗਾਂ ਛਕਣ ਵਾਲਿਆਂ ਨਾਲ ਪਹਿਲੀ ਵਾਰੀ ਲੜੇ ਹਾਂ ਅਸੀਂ। ਅਸੀਂ ਤੇ ਲੜੇ ਹੀ ਇਹਨਾਂ ਨਾਲ ਪਹਿਲੀ ਵਾਰੀ ਹਾਂ। ਲੰਮੇ ਲੰਮੇ ਚੋਲੇ, ਸਿਰਾਂ ਤੇ ਵੱਡੀਆਂ ਵੱਡੀਆਂ ਪੱਗਾਂ, ਹੱਥਾਂ 'ਚ ਦੋ ਧਾਰੇ ਖੰਡੇ, 6.5 6 ਫੁੱਟੇ ਜਵਾਨ। ਅੰਗਰੇਜ਼ ਕਹਿੰਦਾ ਪਹਿਲੀ ਵਾਰੀ ਕਿਸੇ ਕੌਮ ਨਾਲ ਲੜਨ ਦਾ ਇੱਕ। ਮੈਂ ਇੰਗਲੈਂਡ ਗਿਆ, ਬੜੀ ਸਟੇਜ ਵੱਡੀ ਸੀ, ਉਸ ਸਟੇਜ ਤੇ ਮੈਂ ਇੱਕ ਗੱਲ ਕਹੀ ਸੀ। ਮੈਂ ਆਖਿਆ ਵੀ ਜਿੰਨੇ ਵੀ ਬੰਦੇ ਹਿੰਦੁਸਤਾਨ ਨੂੰ ਲੁੱਟਣ ਆਏ ਆ ਨਾ, ਉਹ ਪੰਜਾਬ ਵਿੱਚੋਂ ਆਏ ਆ, ਚਾਹੇ ਸਿਕੰਦਰ ਹੋਵੇ, ਚਾਹੇ ਅਹਿਮਦ ਸ਼ਾਹ ਅਬਦਾਲੀ ਹੋਵੇ, ਚਾਹੇ ਨਾਦਰ ਸ਼ਾਹ ਦੁਰਾਨੀ ਹੋਵੇ। ਤੇ ਜਦੋਂ ਪੰਜਾਬ ਵਿੱਚੋਂ ਲੰਘੇ ਤੇ ਪੰਜਾਬੀਆਂ ਨੇ ਜਾਂ ਜਾਂਦਿਆਂ ਤੇ ਜਾਂ ਆਉਂਦਿਆਂ ਰੱਜ ਕੇ ਜੁੱਤੀ ਫੇਰੀ ਸੀ ਉਹਨਾਂ ਨੂੰ। ਅੰਗਰੇਜ਼ਾਂ ਦੀ ਕਿਸਮਤ ਚੰਗੀ ਸੀ, ਉਹ ਆਏ ਬੰਗਾਲ ਵਾਲੇ ਪਾਸਿਓਂ ਹੀ, ਉਹ ਆਏ ਬੰਗਾਲੀਆਂ ਵਾਲੇ ਪਾਸਿਓਂ ਹੀ, ਯੂਪੀ ਬਿਹਾਰ ਚੋਂ। ਜੇ ਕਿਤੇ ਅੰਗਰੇਜ਼ ਨੂੰ ਵੀ ਪੰਜਾਬ ਵਿੱਚੋਂ ਦੀ ਆਉਣਾ ਪੈਂਦਾ ਤੇ ਜਿਹੜੀ ਦੁਰਦਸ਼ਾ ਅੰਗਰੇਜ਼ਾਂ ਦੀ ਸਰਦਾਰਾਂ ਨੇ ਇੱਥੇ ਇਸ ਖਿੱਤੇ 'ਚ ਕਰਨੀ ਸੀ ਨਾ, ਉਹ ਦੁਨੀਆ ਦੇ ਇਤਿਹਾਸ ਨੇ ਖਲੋ ਖਲੋ ਕੇ ਵੇਖਣਾ ਸੀ। ਉਹਨਾਂ ਦੀ ਕਿਸਮਤ ਚੰਗੀ, ਉਹਨਾਂ ਦੇ ਆਉਣ ਦਾ ਰਸਤਾ ਹੀ ਦੂਜਾ ਸੀ। ਜੰਗ ਹੋਵੇ, ਸਰਦਾਰਾਂ ਦੀਆਂ ਤੋਪਾਂ ਨੇ ਕੀਤੀ ਕਮਾਲ। ਲਾਲ ਸਿੰਘ ਤੇ ਤੇਜਾ ਸਿੰਘ ਨੇ ਗਦਾਰੀ ਕੀਤੀ, ਬਿਨਾਂ ਕਾਰਨ ਮੈਦਾਨੇ ਜੰਗ ਚੋਂ ਭੱਜੇ, ਬਿਨਾਂ ਕਾਰਨ। ਜਾਂਦਿਆਂ ਜਾਂਦਿਆਂ ਬੇੜੀਆਂ ਦਾ ਪੁਲ ਤੋੜ ਦਿੱਤਾ ਜਿਹੜਾ ਦਰਿਆ ਸਤਲੁਜ ਤੇ ਬਣਿਆ ਸੀ। ਜਿੱਥੋਂ ਮੈਦਾਨੇ ਜੰਗ 'ਚ ਗੋਲਾ ਬਰੂਦ ਆਉਂਦਾ ਸੀ, ਉੱਥੋਂ ਰੇਤ ਤੇ ਸਰ੍ਹੋਂ ਆਉਣ ਲੱਗ ਪਈ। ਸਰਦਾਰਾਂ ਨੇ ਜਾ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਦੱਸਿਆ, ਸਰਦਾਰਾ, ਸ਼ਹਾਦਤ ਹੋਣੀ ਆ, ਤੋਪਾਂ ਬੰਦ ਆ, ਬੰਦੂਕਾਂ ਬੰਦ ਆ, ਦੁਸ਼ਮਣ ਸਾਡੇ ਸਿਰ ਤੇ ਚੜ੍ਹਦਾ ਆਉਂਦਾ ਹੈ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਖਿਆ, ਬਹਾਦਰੋ, ਜੇ ਲਕੀਰ ਦੇ ਫਕੀਰ ਬਣ ਕੇ ਚੱਲੋ ਤੇ ਦੁਨੀਆ ਤੁਹਾਨੂੰ ਸਲਾਮਾਂ ਕਦੀ ਨਹੀਂ ਕਰੂਗੀ। ਲੀਕ ਤੋਂ ਹਟ ਕੇ ਕੁਝ ਵੱਖਰਾ ਕਰੋ, ਤੁਹਾਨੂੰ ਲੋਕੀ ਰਹਿੰਦੇ ਸਮੇਂ ਤੱਕ ਯਾਦ ਰੱਖਣਗੇ। ਦੁਨੀਆ ਦੀ ਭੇਡ ਚਾਲ 'ਚ ਨਾ ਕਦੀ ਵੀ ਫਸੋ ਵੀ ਫਲਾਣੇ ਨੇ ਇੰਨਾ ਕਰਜ਼ਾ ਚੁੱਕ ਕੇ ਮੁੰਡਾ ਵਿਆਹਿਆ ਤੇ ਅਸੀਂ ਵੀ ਅੱਡੀਆਂ ਚੁੱਕ ਕੇ ਹੀ ਫਾਹ ਲੈਣਾ ਵਾ। ਜੇ ਤੁਹਾਡੀ ਜਾਇਦਾਦ ਘੱਟ ਆ ਤੇ ਕੋਈ ਨਹੀਂ, ਘੱਟ 'ਚ ਸਾਰ ਲਓ। ਇੱਥੇ ਲੋਕਾਂ ਨੇ ਸੋਨੀ ਚਾਂਦੀ ਦੀਆਂ ਥਾਲੀਆਂ 'ਚ ਖਾ ਕੇ ਵੀ ਨਿੰਦ ਜਾਣਾ ਤੁਹਾਨੂੰ। ਉਹਨਾਂ ਜਾਣ ਲੱਗਾ ਢਿੱਡ ਤੇ ਹੱਥ ਫੇਰ ਹੀ ਜਾਣਾ, ਨਹੀਂ ਨਹੀਂ, ਇਹਦੇ 'ਚ ਨਹੀਂ ਸਵਾਦ ਇੰਨਾ ਹੈਗਾ, ਆਹ ਨਹੀਂ ਚੀਜ਼ ਤੁਸੀਂ ਵਧੀਆ ਬਣਾਈ।
ਦੁਨੀਆ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ। ਇਹ ਦੁਨੀਆ ਦੀ ਬੜੀ ਵੱਡੀ ਸੱਚਾਈ ਆ। ਐਡਾ ਪ੍ਰੋਗਰਾਮ ਤੁਸੀਂ ਕੀਤਾ, ਲੱਖਾਂ ਰੁਪਈਏ ਲਾਤੇ ਆ, ਤੇ ਜਿਹਨੇ ਉਗਰਾਹੀ ਦਿੱਤੀ ਹੋਣੀ ਖੁੱਲ੍ਹੀ, ਉਹਨੇ ਤੇ ਚੁੱਪ ਕਰਕੇ ਸੇਵਾ ਕਰਕੇ ਚੱਲ ਜਾਣਾ, ਤੇ ਜਿਹਨੇ ਰੁਪਈਏ ਮੇਰੇ ਕੋਲ 50 ਨਹੀਂ ਦਿੱਤੇ ਹੋਣੇ, ਉਹ ਬਹਾਨਾ ਹੀ ਲੱਭਣ ਡਿਆ ਵੀ ਹੁਣ ਸਾਲ ਇਹਨਾਂ ਨੂੰ ਘੇਰ ਘੇਰ ਕੇ ਚੌਂਕਾਂ 'ਚ ਗੱਲਾਂ ਕਿੱਦਾਂ ਕਰਨੀਆਂ, ਆਹ ਨਹੀਂ ਸੀ ਹੈਗਾ, ਉਹ ਨਹੀਂ ਸੀ ਹੈਗਾ, ਆਹ ਨਹੀਂ ਬਣਾਇਆ, ਜਥਾ ਆਹ ਕਰ ਗਿਆ, ਉਹ ਕਰ ਗਿਆ। ਖਾਲੀ ਭਾਂਡਾ ਬਹੁਤਾ ਖੜਕਦਾ ਵਾ। ਖਾਲੀ ਭਾਂਡਾ ਐਂ ਕਰੋ ਨਾ, ਟੰਨ ਦੀ ਆਵਾਜ਼ ਆਉਂਦੀ ਹੈ, ਕਿਉਂਕਿ ਅੰਦਰ ਹੈ ਕੱਖ ਨਹੀਂ। ਤੇ ਭਰਿਆ ਭਾਂਡਾ ਭਾਵੇਂ ਬਾਹਰੋਂ ਲਿਬੜਿਆ ਵੀ ਹੋਵੇ ਨਾ, ਉਹਨੂੰ ਤੁਸੀਂ ਐਂ ਕਰੋ ਤੇ ਆਵਾਜ਼ ਨਹੀਂ ਆਉਂਦੀ। ਜਿਹੜੇ ਬੰਦੇ ਅੰਦਰੋਂ ਖਾਲੀ ਆ, ਫੁਕਰਬਾਜ਼ੀ ਆ, ਪੈਸੇ ਚਾਰ ਹੈਗੇ ਕਿ ਨਹੀਂ ਹੈਗੇ, ਪਰ ਸਾਡੀ ਕੌਮ ਦੀ ਜਵਾਨੀ ਨੂੰ ਅੱਜ ਸ਼ੋਸ਼ੇਬਾਜ਼ੀ ਲੈ ਕੇ ਬਹਿ ਗਈ ਆ। ਜੇ ਕਿਸੇ ਦੀ ਰੋਟੀ ਸੌਖੀ ਪੱਕਦੀ ਆ, ਉਹਦੇ ਵੱਲ ਵੇਖ ਕੇ ਆਪਣਾ ਭਾਂਡਾ ਮੂਧਾ ਨਾ ਮਾਰ ਕੇ ਬਹਿ ਜਾਓ। ਜੇ ਰੱਬ ਨੇ ਕਿਸੇ ਨੂੰ ਚਾਰ ਦਮੜੇ ਦਿੱਤੇ ਆ, ਉਹਨੇ ਗੱਡੀ ਵੱਡੀ ਲਿਆਂਦੀ ਆ, ਤੁਸੀਂ ਆਂਹਦੇ ਵੀ ਭਾਪੇ ਦੇ ਗਲ 'ਚ ਗੂਠਾ ਦੇ ਕਹਿੰਦੇ ਵੀ ਥਾਰ ਹੀ ਲੈ ਕੇ ਆ, ਕਿਸ਼ਤਾਂ ਕਿਹਨੇ ਤਾਰਨੀਆਂ? ਮੁੜ ਕੇ ਕਿਤੇ ਨਾ ਕਿਤੇ ਫਾਹਾ ਲੈ ਕੇ ਖਲੋਣਾ ਉਹਨੇ, ਮਰਨਾ, ਕਿਤੇ ਨਾ ਕਿਤੇ ਉਹਨੇ ਫਨੈਲ ਹੀ ਪੀਣੀ ਬਾਅਦ ਦੇ ਵਿੱਚ। ਕਿਸੇ ਵੱਲ ਵੇਖ ਕੇ ਆਪਣਾ ਜਲੂਸ ਕਦੀ ਨਾ ਕੱਢੋ। ਤੁਹਾਡੀ ਸ਼ਾਨ, ਤੁਹਾਡੀ ਟੌਰ ਤੁਹਾਡੇ ਕੰਮ ਚੋਂ ਬੋਲੇ, ਤੁਹਾਡੇ ਸੁਭਾਅ ਚੋਂ ਬੋਲੇ। ਤੁਹਾਡਾ ਬ੍ਰਾਂਡ ਕੀ ਆ? ਕਿਸੇ ਨੇ ਨਹੀਂ ਵੇਖਣਾ ਆਈਫੋਨ ਰੱਖਿਆ ਦਾ ਬ੍ਰਾਂਡ ਬੜਾ ਵਧੀਆ ਲਈ ਫਿਰਦਾ ਜੇ, ਘੜੀ ਬੜੀ ਬ੍ਰਾਂਡਡ ਲਾਈ ਆ, ਤੇ ਜੇ ਬੋਲਣ ਦੀ ਅਕਲ ਨਾ ਹੋਵੇ ਨਾ, ਤੇ ਲੋਕਾਂ ਦੇ ਨਾਲ ਪਿਆਰ ਨਾ ਪਾਇਆ ਹੋਵੇ, ਲੋਕੀ ਕਹਿੰਦੇ ਫੋਨ ਤੇ ਐਡਾ ਮਹਿੰਗਾ ਲਈ ਫਿਰਦਾ, ਪਰ ਹੈ ਨਿਕੰਮਾ ਸਿਰੇ ਦਾ। ਆਪਣਾ ਬ੍ਰਾਂਡ ਆਪ ਸੈੱਟ ਕਰੋ। ਜਿਨ੍ਹਾਂ ਨੇ ਬ੍ਰਾਂਡ ਆਪਣੇ ਸੈੱਟ ਕੀਤੇ, ਉਹਨਾਂ ਨੂੰ ਲੋਕਾਂ ਭਾਵੇਂ ਚਾਦਰ ਵੀ ਬੰਨ੍ਹੀ ਹੋਵੇ ਨਾ ਗੰਦੀ ਜਿਹੀ, ਲੋਕੀ ਤਾਂ ਵੀ ਪਿਆਰ ਕਰਦੇ ਆ। ਪੈਰੀਂ ਭਾਵੇਂ ਟੁੱਟੀਆਂ ਚੱਪਲਾਂ ਵੀ ਪਾਈਆਂ ਹੋਣ, ਆਪਣਾ ਬ੍ਰਾਂਡ ਆਪਣਾ ਬਣਾ ਕੇ ਰੱਖੋ, ਲੋਕੀ ਤੁਹਾਨੂੰ ਤਾਂ ਵੀ ਮੁਹੱਬਤ ਕਰਨਗੇ। ਦੁਨੀਆ ਦੀ ਨਕਲ ਕਰਨ ਜਾਓਗੇ तो ਗੰਗਾ ਗਏ ਤੋ ਗੰਗਾ ਰਾਮ, ਜਮਨਾ ਗਏ ਤੋ ਜਮਨਾ ਦਾਸ, ਲੋਕਾਂ ਦੀ ਭੀੜ ਚ ਗਵਾਚ ਜਾਓਗੇ। ਸਰਦਾਰ ਸ਼ਾਮ ਸਿੰਘ ਅਟਾਰੀ ਕਹਿੰਦਾ, ਗਦਾਰੀ ਕਰਨ ਵਾਲੇ ਅਗਰ ਗਦਾਰੀ ਕਰ ਗਏ ਆ, ਪਰ ਜੇ ਉਹਨਾਂ ਦੀ ਦੌੜ 'ਚ ਪਏ, ਫਿਰ ਲਾਹਨਤਾਂ ਖੱਟਾਂਗੇ। ਕੁਝ ਵੱਖਰਾ ਕਰੀਏ। ਮੈਂ ਕਿਹਾ ਕੀ? ਕਹਿੰਦਾ ਜੇ ਤੋਪਾਂ ਬੰਦ ਆ ਫਿਰ ਕਿਹੜੀ ਗੱਲ ਆ, ਬੰਦੂਕਾਂ ਬੰਦ ਆ ਫਿਰ ਕਿਹੜੀ ਗੱਲ ਆ, ਪਰ ਗੁਰੂ ਕਲਗੀਧਰ ਪਾਤਸ਼ਾਹ ਦੀ ਅੰਗ ਸੰਗ ਰਹਿਣ ਵਾਲੀ ਭਗੌਤੀ ਤੇ ਸਾਡੇ ਹੱਥਾਂ 'ਚ ਹੈਗੀ ਆ ਨਾ। ਤੇਗਾਂ ਧੂ ਕੇ ਗੋਰਿਆਂ ਦੇ ਗਲ ਪੈ ਜਾਓ, ਮਰਨਾ ਤੇ ਹੈਗਾ ਹੀ ਆ, ਪਰ ਦੁਨੀਆ ਨੂੰ ਦੱਸ ਦਿਓ ਕਿ ਅਣਖ ਤੇ ਗੈਰਤ ਦੇ ਵਿੱਚ ਮਰਨ 'ਚ ਕੀ ਫਰਕ ਹੁੰਦਾ ਵਾ। ਮਰਦਾਂ ਨੇ ਮਾਰੀਆਂ ਨਗਾਰਿਆਂ ਤੇ ਚੋਟਾਂ, ਉਹਨਾਂ ਲਾਏ ਸਤਿ ਸ੍ਰੀ ਅਕਾਲ ਦੇ ਜੈਕਾਰੇ। ਸਰਦਾਰ ਸ਼ਾਮ ਸਿੰਘ ਅਟਾਰੀ ਚਿੱਟੇ ਘੋੜੇ ਤੇ ਸਵਾਰ, ਚਿੱਟਾ ਬਾਣਾ, ਚਿੱਟਾ ਦਸਤਾਰਾ, ਚਿੱਟਾ ਦਾੜ੍ਹਾ, ਮੁਸ਼ਾਇਰਿਆਂ ਨੂੰ ਤਾ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਧੂ ਕੇ ਸ੍ਰੀ ਸਾਹਿਬ, ਮਾਰ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ, ਉਸ ਸਭਰਾਵਾਂ ਦੇ ਮੈਦਾਨੇ ਜੰਗ ਅੰਦਰ ਜਾਮੇ ਸ਼ਹਾਦਤ ਜਿਵੇਂ ਪੀਤਾ, ਵਾਰ ਦੇ ਸ਼ਬਦਾਂ 'ਚ ਢਾਡੀ ਜਥਾ।
ਸ਼ਾਮ ਸਿੰਘ ਆ ਹੋ ਨੇਤਰ ਵੱਖਰਾ ਜੋਸ਼ ਦੇ
ਲਾਲ ਸੀ, ਜਲਾਲ ਸੀ, ਨਾਲ ਸੀ, ਆ ਬੋਲੇ ਗੱਜ ਕੇ।
ਸੁਣਿਆ
ਸ਼ਾਮ ਸਿੰਘ ਡੋਗਰੇ ਭੱਜ ਗਏ। ਪਰ ਬੇੜੀਆਂ ਦਾ ਤੋੜ ਗਏ ਗੁਦਾਰ।
ਰੋਏ ਮੱਥਿਆਂ ਤੇ ਹੱਥ
ਮਾਰ ਤੋਪ ਜੀ।
ਰੋਏ
ਮੱਥੇ ਤੇ ਹੱਥ ਮਾਰ ਤੋਪ ਜੀ।
ਦਾਰੂ ਲਿਆ ਰੂਪ
ਸੋਹਣਾ ਧਾਰ।
ਉਹਦੇ ਮੱਥੇ ਉੱਤੇ ਪੈ ਗਈਆਂ
ਤਿਊੜੀਆਂ।
ਉਹਦੇ
ਮੱਥੇ ਉੱਤੇ ਪੈ ਗਈਆਂ ਤਿਊੜੀਆਂ।
ਉਹਦੇ ਅੱਖੀਆਂ ਚੋਂ
ਵਰੇ ਗਿਆ।
ਮੇਰੇ ਜਿਉਂਦਿਆਂ ਨਿਸ਼ਾਨ
ਸਾਹਿਬ ਕੇਸਰੀ।
ਮੇਰਾ
ਜਿਉਂਦਿਆਂ ਨਿਸ਼ਾਨ ਸਾਹਿਬ ਕੇਸਰੀ।
ਕਹਿੰਦਾ ਸਕਦਾ
ਨਾ ਕੋਈ ਵੀ ਉਤਾਰ।
ਲੈ ਕੇ ਯੋਧਿਆਂ ਨੂੰ ਚੜ੍ਹ ਪਿਆ
ਸੂਰਮਾ।
ਲੈ ਕੇ ਯੋਧਿਆਂ ਨੂੰ ਚੜ੍ਹ ਪਿਆ ਸੂਰਮਾ, ਅੱਗੇ ਘੋੜੇ ਉੱਤੇ ਬੁੱਢਾ ਸਰਦਾਰ। ਤੇਗਾ ਖਾਲਸੇ ਹੋ ਮੇਰੀ ਦਾਦ ਓਏ, ਤੇਗਾ ਖਾਲਸੇ ਨੇ ਐਸੀਆਂ ਮਾਰੀਆਂ, ਕੰਬ ਉੱਠੀ ਅੰਗਰੇਜ਼ ਸਰਕਾਰ। ਪਾ ਗਏ ਗੋਰਿਆਂ ਦੇ ਘਰਾਂ ਵਿੱਚ ਪਿੱਟਣੇ, ਪਾ ਗਏ ਗੋਰਿਆਂ ਦੇ ਘਰਾਂ ਵਿੱਚ ਪਿੱਟਣੇ, ਮਾਰੇ ਗਏ ਅਫਸਰ ਬੇਸ਼ੁਮਾਰ। ਫਿਰਨ ਜਾਨ ਲੁਕਾਉਂਦੀਆਂ ਪਲਟਣਾਂ, ਫਿਰਨ ਜਾਨ ਲੁਕਾਉਂਦੀਆਂ ਪਲਟਣਾਂ, ਜੜ ਦਲਾਂ ਵਿੱਚ ਪੈ ਗਈ ਇੱਕੋ ਵਾਰ। ਅੰਤ ਗੋਲੀਆਂ ਨੇ ਘੇਰ ਲਿਆ ਸੂਰਮਾ, ਅੰਤ ਗੋਲੀਆਂ ਨੇ ਘੇਰ ਲਿਆ ਸੂਰਮਾ, ਸੱਤ ਵੱਜੀਆਂ ਛਾਤੀ ਵਿਚਕਾਰ। ਡੇਰੇ ਬਾਝੋਂ ਰਣਜੀਤ ਸਿਆਂ ਜਿੱਤ ਗਏ, ਡੇਰੇ ਬਾਝੋਂ ਰਣਜੀਤ ਸਿਆਂ ਜਿੱਤ ਗਏ, ਅਸੀਂ ਗਏ ਸਭਰਾਵਾਂ ਵਿੱਚ ਹਾਰ। ਇਹ ਪਾ ਗਿਆ ਸ਼ਹੀਦੀ ਸੂਰਮਾ, ਪਾ ਗਿਆ ਸ਼ਹੀਦੀ ਸੂਰਮਾ, ਕੋਟ ਲੋਥਾਂ ਵਾਲਾ ਸੀਤਲਾ ਉਸਾਰ। ਯਾਦ ਰਹਿੰਦੀਆਂ
ਤੇਰੀਆਂ ਬਹਾਦਰਾ ਤੇਰੀਆਂ,
ਮਰਦਾਂ ਤੇਰੀਆਂ,
ਹਾਂ ਜੀ ਹਾਂ ਵਾਰਾਂ
10 ਫਰਵਰੀ ਸਨ 1846, ਇੱਕ ਬੰਨੇ ਸ਼ਾਮਾਂ ਦਾ ਸੂਰਜ ਅਸਤ ਹੋ ਰਿਹਾ ਸੀ, ਪਰ ਲੋਕਾਂ ਨੂੰ ਪਤਾ ਸੀ ਵੀ ਇਹ ਇਕੱਲਾ ਸ਼ਾਮਾਂ ਦਾ ਸੂਰਜ ਅਸਤ ਨਹੀਂ ਹੋ ਰਿਹਾ, ਇਹ ਸਿੱਖ ਰਾਜ ਦਾ ਸੂਰਜ ਵੀ ਅਸਤ ਹੋ ਚੁੱਕਾ ਵਾ। ਦਰਿਆ ਸਤਲੁਜ ਦਾ ਪਾਣੀ ਲਾਲ ਹੋ ਕੇ ਵਗ ਰਿਹਾ ਸੀ। ਪਹਿਲੀ ਵਾਰ ਹੋਇਆ ਸਰਦਾਰ ਸ਼ਾਮ ਸਿੰਘ ਅਟਾਰੀ ਮੈਦਾਨੇ ਜੰਗ 'ਚ ਡਿੱਗਾ, ਗੋਲੀਆਂ ਨਾਲ ਘਾਇਲ ਹੋਇਆ। ਸਰਦਾਰ ਸ਼ਾਮ ਸਿੰਘ ਅਟਾਰੀ ਸਵਾਸ ਛੱਡ ਗਿਆ। ਗੋਰਾ ਉਹਦੇ ਸਰ੍ਹਾਣੇ ਵਾਲੇ ਪਾਸੇ ਆ ਕੇ ਉਹਦੇ ਆਪਣੇ ਸਿਰ ਤੋਂ ਟੋਪ ਲਾਹ ਕੇ ਤੇ ਸਰਦਾਰ ਨੂੰ ਸਲੂਟ ਮਾਰਦਾ ਹੈ। ਅੱਜ ਵੀ ਉਹਨਾਂ ਵਿੱਚ ਕਿਸੇ ਨੂੰ ਮਾਣ ਦਿੱਤਾ ਜਾਵੇ ਤੇ ਉਹਨਾਂ ਦੇ ਅਫਸਰ ਜਿਹੜੇ ਆਪਣੇ ਸਿਰ ਤੋਂ ਟੋਪ ਲਾਹ ਲੈਂਦੇ ਆ, ਉਹਨਾਂ ਦਾ ਇੱਕ ਤਰੀਕਾ। ਸਰਦਾਰ ਦਾ ਹੱਥ ਵੇਖਿਆ ਗਿਆ, ਉਸ ਹੱਥ ਚੋਂ ਸ੍ਰੀ ਸਾਹਿਬ ਨਹੀਂ ਨਿਕਲਦੀ। ਫਰਵਰੀ ਦਾ ਮਹੀਨਾ ਸੀ, ਕਿੰਨੀ ਤੇਗ ਲੜ ਕੇ ਵਾਹੀ ਹੋਊਗੀ ਸਰਦਾਰ ਸ਼ਾਮ ਸਿੰਘ ਅਟਾਰੀ ਨੇ। ਦੇਸੀ ਘਿਓ ਗਰਮ ਕਰਕੇ ਸਰਦਾਰ ਦੇ ਹੱਥਾਂ ਤੇ ਫੇਰਿਆ ਗਿਆ, ਝੱਸਿਆ ਗਿਆ, ਫਿਰ ਉਹਦੀਆਂ ਉਂਗਲਾਂ ਖੋਲ੍ਹ ਕੇ ਉਹਦੇ ਹੱਥ ਵਿੱਚੋਂ ਉਹਦੀ ਸ੍ਰੀ ਸਾਹਿਬ ਕੱਢੀ ਜਾਂਦੀ ਹੈ। ਇਹ ਸੀ ਸਿੱਖ ਰਾਜ ਨੂੰ ਬਚਾਉਣ ਵਾਸਤੇ ਅੰਤਮ ਸਵਾਸਾਂ ਤੱਕ ਜੂਝਣ ਵਾਲੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਦਾਸਤਾਨ। ਐਦਾਂ ਦੇ ਬਣੀਏ। ਲੀਡਰਾਂ ਨੂੰ ਬੇਨਤੀ ਆ, ਸੰਪਰਦਾਵਾਂ ਨੂੰ ਬੇਨਤੀ ਆ, ਸਾਡੇ ਜਥੇਦਾਰਾਂ ਨੂੰ ਬੇਨਤੀ ਆ, ਇਸ ਡੁੱਬਦੀ ਬੇੜੀ ਨੂੰ, ਦੁੱਖ ਦੀ ਘੜੀ ਨੂੰ, ਔਖੇ ਟਾਈਮ ਨੂੰ ਸਿਰ ਜੋੜ ਕੇ ਨਜਿੱਠਿਆ ਜਾ ਸਕਦਾ ਹੈ।